Dhan Dhan Baba Budda Ji, ਜਿਨ੍ਹਾਂ ਤੋਂ ਕਿ ਸਭ ਨੂੰ ਪੁੱਤਰ ਦੀ ਦਾਤ ਮਿਲਦੀ ਹੈ। ਪਰ ਪੁੱਤਰ ਦੀ ਦਾਤ ਹੀ ਕਿਉਂ ਉੱਥੇ ਮਿਲਦੀ ਹੈ, ਇਸ ਗੱਲ ਬਾਰੇ ਤਾਂ ਹੱਲੇ ਕਿਸੇ ਨੂੰ ਡਿਟੇਲ ਵਿੱਚ ਪਤਾ ਹੀ ਨਹੀਂ। ਇੱਕ ਦੂਜੇ ਕੋਲੋਂ ਸੁਣ ਕੇ ਲੋਕ ਉੱਥੇ ਪੁੱਤਰ ਦੀ ਦਾਤ ਮੰਗਣ ਤਾਂ ਚਲੇ ਜਾਂਦੇ ਨੇ, ਪਰ ਕੀ ਤੁਹਾਨੂੰ ਸਭ ਨੂੰ ਇਹ ਪਤਾ ਹੈ ਕਿ ਬਾਬਾ ਬੁੱਢਾ ਜੀ ਕੋਲ ਪੁੱਤਰ ਦੀ ਦਾਤ ਮਿਲਦੀ ਕਿਉਂ ਹੈ? ਇਸ ਰੀਜ਼ਨ ਬਾਰੇ ਅਸੀਂ ਅੱਜ ਇਸ ਵੀਡੀਓ ਵਿੱਚ ਗੱਲ ਕਰਾਂਗੇ। ਬਾਬਾ ਬੁੱਢਾ ਜੀ ਦਾ ਜਨਮ ਕੱਥੂ ਨੰਗਲ ਵਿੱਚ ਹੋਇਆ ਸੀ ਤੇ ਉਹਨਾਂ ਦਾ ਗੁਰਦੁਆਰਾ ਸਾਹਿਬ ਵੀ ਕੱਥੂ ਨੰਗਲ ਵਿੱਚ ਹੀ ਬਣਿਆ ਹੋਇਆ ਹੈ। ਉਹ ਲੋਕ ਜਿਨ੍ਹਾਂ ਦੇ ਕੋਲ ਪੁੱਤਰ ਦੀ ਮੰਗ ਹੁੰਦੀ ਹੈ ਤਾਂ ਉਹ ਲੋਕ ਗੁਰਦੁਆਰਾ ਸਾਹਿਬ ਜਾਂਦੇ ਨੇ, ਮਿੱਸੇ ਪ੍ਰਸ਼ਾਦ ਲੈ ਕੇ ਜਾਂਦੇ ਨੇ ਜਦ ਉਹਨਾਂ ਦੀ ਪੁੱਤਰ ਦੀ ਅਰਦਾਸ ਪੂਰੀ ਹੋ ਜਾਂਦੀ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਇਹ ਮਿੱਸੇ ਪ੍ਰਸਾਦੇ ਬਣਾਏ ਕਿਵੇਂ ਜਾਂਦੇ ਨੇ, ਇਸ ਦੀ ਵਿਧੀ ਕੀ ਹੈ ਅਤੇ ਲੋਕ ਮਿੱਸੇ ਪ੍ਰਸ਼ਾਦੇ ਪ੍ਰਸ਼ਾਦ ਦੇ ਤੌਰ ਤੇ ਕਿਉਂ ਲੈ ਕੇ ਜਾਂਦੇ ਨੇ? ਇਹਨਾਂ ਸਭ ਪ੍ਰਸ਼ਨਾਂ ਦੇ ਉੱਤਰ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਮਿਲਣਗੇ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਜੀ। ਗੱਲ ਕਰੀਏ ਸਿੱਖ ਇਤਿਹਾਸ ਦੀ ਤਾਂ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ, ਉਹਨਾਂ ਦੀ ਪਤਨੀ ਜਿਸ ਦਾ ਨਾਮ ਮਾਤਾ ਗੰਗਾ ਜੀ ਸੀ, ਇੱਕ ਦਿਨ ਬੈਠੇ ਬਿਠਾਏ ਗੁਰੂ ਅਰਜਨ ਦੇਵ ਜੀ ਨੂੰ ਕਹਿੰਦੇ ਹਨ ਕਿ ਸਾਨੂੰ ਵੀ ਲੋਕਾਂ ਵਿੱਚ ਰਲਾ ਕੇ ਸਾਡੀ ਝੋਲੀ ਵੀ ਪੁੱਤਰ ਦੀ ਦਾਤ ਬਖਸ਼ ਦਿਓ, ਸਾਡੀ ਵੀ ਝੋਲੀ ਭਰ ਦਿਓ। ਇਵੇਂ ਗੁਰੂ ਅਰਜਨ ਦੇਵ ਜੀ ਦੀ ਪਤਨੀ ਉਹਨਾਂ ਅੱਗੇ ਅਰਦਾਸ ਬੇਨਤੀ ਕਰਦੀ ਹੈ। ਤਾਂ ਜਦ ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਜੀ ਨੂੰ ਇਹ ਸਭ ਗੱਲ ਕਹਿੰਦੇ ਨੇ ਤਾਂ ਗੁਰੂ ਅਰਜਨ ਦੇਵ ਜੀ ਗੁਰਗੱਦੀ ਤੇ ਬਿਰਾਜਮਾਨ ਹੁੰਦੇ ਨੇ, ਤਾਂ ਉਹ ਮਾਤਾ ਜੀ ਨੂੰ ਕਹਿੰਦੇ ਨੇ ਕਿ ਮੈਂ ਤਾਂ ਗੁਰੂ ਹਾਂ, ਜੇਕਰ ਮੈਂ ਆਪਣੇ ਹੀ ਪਤਨੀ ਨੂੰ ਪੁੱਤਰ ਦੀ ਦਾਤ ਬਖਸ਼ ਦੇਵਾਂਗਾ ਤਾਂ ਇਵੇਂ ਮੇਰੇ ਵਿੱਚ ਹੰਕਾਰ ਆ ਜਾਣਾ ਹੈ ਤੇ ਇਹ ਹੰਕਾਰ ਮੈਂ ਆਪਣੇ ਵਿੱਚ ਲਿਆਉਣਾ ਨਹੀਂ ਚਾਹੁੰਦਾ। ਜੇਕਰ ਤੁਹਾਨੂੰ ਪੁੱਤਰ ਦੀ ਦਾਤ ਚਾਹੀਦੀ ਹੈ ਤਾਂ ਤੁਸੀਂ ਬਾਬਾ ਬੁੱਢਾ ਜੀ ਕੋਲ ਜਾਓ, ਉਹਨਾਂ ਕੋਲ ਜਾ ਕੇ ਪੁੱਤਰ ਦੀ ਦਾਤ ਦੀ ਅਰਦਾਸ ਕਰੋ ਤਾਂ ਉਹ ਤੁਹਾਡੀ ਝੋਲੀ ਜ਼ਰੂਰ ਭਰਨਗੇ। ਤਾਂ ਮਾਤਾ ਗੰਗਾ ਜੀ ਨੇ ਇਵੇਂ ਹੀ ਕੀਤਾ। ਅਗਲੀ ਸਵੇਰ ਉਹ ਨਿਤਨੇਮ ਕਰਕੇ ਬਾਬਾ ਬੁੱਢਾ ਜੀ ਕੋਲ ਕੱਥੂ ਨੰਗਲ ਵਿਖੇ ਚਲੇ ਗਏ। ਤੇ ਕੱਥੂ ਨੰਗਲ ਬਾਬਾ ਬੁੱਢਾ ਜੀ ਜਦ ਅੰਮ੍ਰਿਤਸਰ ਵਾਲੇ ਰੋਡ ਵੱਲ ਦੇਖਦੇ ਨੇ ਕਿ ਐਨੀ ਧੂੜ ਕਿਉਂ ਉੱਡਦੀ ਆ ਰਹੀ ਹੈ, ਤਾਂ ਜਦ ਉਹਨਾਂ ਦੇ ਕੋਲ ਮਾਤਾ ਗੰਗਾ ਜੀ ਪਹੁੰਚਦੇ ਨੇ ਤਾਂ ਬਾਬਾ ਬੁੱਢਾ ਜੀ ਦੇਖਦੇ ਨੇ ਕਿ ਇਹ ਤਾਂ ਮਾਤਾ ਗੰਗਾ ਜੀ ਨੇ, ਗੁਰੂ ਅਰਜਨ ਦੇਵ ਜੀ ਦੀ ਪਤਨੀ ਨੇ। ਤਾਂ ਉਹ ਮਾਤਾ ਗੰਗਾ ਜੀ ਨੂੰ ਦੇਖਦੇ ਹੀ ਸਾਰ ਕਹਿ ਦਿੰਦੇ ਨੇ ਕਿ ਅੰਮ੍ਰਿਤਸਰ ਵਾਲਿਆਂ ਨੂੰ ਅੱਜ ਕੀ ਭਾਜੜਾਂ ਪਈਆਂ ਹੋਈਆਂ ਨੇ। ਇਹ ਗੱਲ ਸੁਣ ਕੇ ਮਾਤਾ ਗੰਗਾ ਜੀ ਨਿਰਾਸ਼ ਹੋ ਜਾਂਦੇ ਨੇ ਤਾਂ ਉੱਥੋਂ ਵਾਪਸ ਚਲੇ ਜਾਂਦੇ ਨੇ। ਤਾਂ ਘਰ ਜਾ ਕੇ ਗੁਰੂ ਅਰਜਨ ਦੇਵ ਜੀ ਨੂੰ ਕਹਿੰਦੇ ਨੇ ਕਿ ਮੈਂ ਤਾਂ ਬਾਬਾ ਬੁੱਢਾ ਜੀ ਕੋਲ ਪੁੱਤਰ ਦੀ ਦਾਤ ਦੀ ਅਰਦਾਸ ਲਈ ਗਈ ਸਾਂ, ਤਾਂ ਉਹਨਾਂ ਨੇ ਤਾਂ ਮੈਨੂੰ ਦੇਖਦਿਆਂ ਹੀ ਆਹ ਗੱਲ ਕਹਿ ਦਿੱਤੀ, ਤਾਂ ਮੈਂ ਨਿਰਾਸ਼ਾ ਵਿੱਚ ਵਾਪਸ ਆ ਗਈ ਹਾਂ। ਤਾਂ ਗੁਰੂ ਅਰਜਨ ਦੇਵ ਜੀ ਆਪਣੀ ਪਤਨੀ ਨੂੰ ਪੁੱਛਦੇ ਨੇ ਕਿ ਤੁਸੀਂ ਕਿਵੇਂ ਗਏ ਸੀ, ਕਿਸ ਅਵਸਥਾ ਵਿੱਚ ਗਏ ਸੀ? ਤਾਂ ਜਦ ਮਾਤਾ ਗੰਗਾ ਜੀ ਉੱਤਰ ਵਿੱਚ ਕਹਿੰਦੇ ਨੇ ਕਿ ਮੈਂ ਤਾਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਕੇ ਘੋੜਿਆਂ ਦੇ ਉੱਪਰ ਚੜ੍ਹ ਕੇ ਬਾਬਾ ਬੁੱਢਾ ਜੀ ਕੋਲ ਗਈ ਸਾਂ ਤੇ ਮੇਰੇ ਨਾਲ ਕੁਝ ਸੰਗਤਾਂ ਵੀ ਸਨ। ਤਾਂ ਗੁਰੂ ਅਰਜਨ ਦੇਵ ਜੀ ਉੱਥੇ ਬੋਲਦੇ ਨੇ ਕਿ ਭਲੀਏ, ਇਹ ਤੂੰ ਕੀ ਕੀਤਾ? ਜੇ ਕਿਸੇ ਕੋਲ ਆਪਾਂ ਕੋਈ ਦਾਤ ਲੈਣੀ ਹੁੰਦੀ ਹੈ ਤਾਂ ਉਸ ਕੋਲ ਨੰਗੇ ਪੈਰੀ ਜਾਈਦਾ ਹੈ, ਮਿੱਸੇ ਪ੍ਰਸ਼ਾਦੇ ਲੈ ਕੇ ਜਾਈਦਾ ਹੈ। ਅਤੇ ਗੁਰੂ ਜੀ ਕਹਿੰਦੇ ਨੇ ਕਿ ਤੁਸੀਂ ਇੱਕ ਵਾਰ ਫਿਰ ਉਹਨਾਂ ਕੋਲ ਜਾਓ, ਪਰ ਇਸ ਵਾਰ ਅੰਮ੍ਰਿਤਸਰ ਤੋਂ ਕੱਥੂ ਨੰਗਲ ਤੱਕ ਤੁਸੀਂ ਨੰਗੇ ਪੈਰ ਤੁਰਦੇ ਹੀ ਜਾਣਾ ਹੈ। ਅਤੇ ਮਾਤਾ ਗੰਗਾ ਜੀ ਨੇ ਫਿਰ ਉਹਨਾਂ ਦੀ ਆਗਿਆ ਮੰਨ ਕੇ ਇਵੇਂ ਹੀ ਕੀਤਾ। ਅਗਲੀ ਸਵੇਰ ਫਿਰ ਮਾਤਾ ਗੰਗਾ ਜੀ ਆਪਣੇ ਘਰ ਵਿੱਚ ਮਿੱਸੇ ਪ੍ਰਸ਼ਾਦੇ ਬਣਾ ਕੇ ਉਹਨਾਂ ਨੂੰ ਟੋਕਰੀ ਵਿੱਚ ਪਾ ਕੇ ਆਪਣੇ ਸਿਰ ਉੱਪਰ ਰੱਖ ਕੇ ਅੰਮ੍ਰਿਤਸਰ ਤੋਂ ਕੱਥੂ ਨੰਗਲ ਤੱਕ ਨੰਗੇ ਪੈਰੀ ਤੁਰਦੇ ਹੀ ਗਏ। ਅਤੇ ਬਾਬਾ ਬੁੱਢਾ ਜੀ ਕੋਲ ਜਦ ਪਹੁੰਚਦੇ ਨੇ ਤਾਂ ਬਾਬਾ ਬੁੱਢਾ ਜੀ ਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਹੁੰਦੀ ਹੈ। ਤਾਂ ਜਦ ਉਹ ਮਿੱਸੇ ਪ੍ਰਸ਼ਾਦੇ ਦੇਖਦੇ ਨੇ ਤਾਂ ਦੇਖ ਕੇ ਖੁਸ਼ ਹੋ ਜਾਂਦੇ ਨੇ। ਤਾਂ ਮਾਤਾ ਗੰਗਾ ਜੀ ਨੂੰ ਕਹਿੰਦੇ ਨੇ ਕਿ ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ, ਵਧੀਆ ਕੀਤਾ ਤੁਸੀਂ ਪ੍ਰਸ਼ਾਦੇ ਲੈ ਆਏ ਹੋ, ਤਾਂ ਮੈਨੂੰ ਛਕਾ ਦਿਓ। ਤਾਂ ਜਦ ਮਾਤਾ ਗੰਗਾ ਜੀ ਮਿੱਸਾ ਪ੍ਰਸ਼ਾਦਾ ਕੱਢਦੇ ਹਨ ਤੇ ਨਾਲ ਹੀ ਉਹਨਾਂ ਨੇ ਇੱਕ ਪਿਆਜ਼, ਯਾਨੀ ਕਿ ਇੱਕ ਸੁੱਕਾ ਪਿਆਜ਼ ਰੱਖਿਆ ਹੁੰਦਾ ਹੈ। ਤਾਂ ਜਦ ਪਿਆਜ਼ ਨੂੰ ਇਵੇਂ ਹੱਥ ਦੇ ਨਾਲ ਭੰਨਿਆ ਜਾਂਦਾ ਹੈ ਤਾਂ ਉਸ ਵਿਚਕਾਰੋਂ ਇੱਕ ਗਿਰੀ ਜਿਹੀ ਨਿਕਲਦੀ ਹੈ, ਤਾਂ ਉਹ ਗਿਰੀ ਮਾਤਾ ਗੰਗਾ ਜੀ ਦੇ ਝੋਲੀ ਵਿੱਚ ਡਿੱਗ ਪੈਂਦੀ ਹੈ। ਇਹ ਦੇਖ ਕੇ ਬਾਬਾ ਬੁੱਢਾ ਜੀ ਕਹਿੰਦੇ ਨੇ ਕਿ ਮਾਤਾ ਜੀ, ਤੁਸੀਂ ਜੋ ਵੀ ਮੰਗ ਲੈ ਕੇ ਆਏ ਹੋ ਉਹ ਤੁਹਾਡੀ ਪੂਰੀ ਹੋਏਗੀ, ਵਾਹਿਗੁਰੂ ਨੇ ਤੁਹਾਡੀ ਝੋਲੀ ਭਰ ਦਿੱਤੀ ਹੈ। ਇਵੇਂ ਮਾਤਾ ਗੰਗਾ ਜੀ ਫਿਰ ਖੁਸ਼ੀ-ਖੁਸ਼ੀ ਆਪਣੇ ਘਰ ਵਾਪਸ ਆਉਂਦੇ ਨੇ। ਤਾਂ ਥੋੜੇ ਹੀ ਸਮੇਂ ਬਾਅਦ ਮਾਤਾ ਗੰਗਾ ਜੀ ਦੇ ਘਰ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ ਹੈ। ਤਾਂ ਇਵੇਂ ਮਾਤਾ ਗੰਗਾ ਜੀ ਦੀ ਝੋਲੀ ਬਾਬਾ ਬੁੱਢਾ ਜੀ ਨੇ ਪੁੱਤਰ ਦੀ ਦਾਤ ਬਖਸ਼ ਕੇ ਭਰੀ ਸੀ। ਤਾਂ ਇਹੀ ਰੀਤ ਅੱਜ ਤੱਕ ਵੀ ਚੱਲਦੀ ਆ ਰਹੀ ਹੈ। ਤਾਂ ਲੋਕ ਅੱਜ ਵੀ ਜਿਨ੍ਹਾਂ ਘਰ ਪੁੱਤਰ ਦੀ ਦਾਤ ਨਹੀਂ ਹੁੰਦੀ ਤਾਂ ਉਹ ਆਪਣੇ ਪੁੱਤਰ ਦੀ ਦਾਤ ਮੰਗਣ ਲਈ ਬਾਬਾ ਬੁੱਢਾ ਜੀ ਦੇ ਦਰ ਤੇ ਜਾਂਦੇ ਨੇ, ਤਾਂ ਉਹਨਾਂ ਦੀ ਝੋਲੀ ਵੀ ਜ਼ਰੂਰ ਭਰਦੀ ਹੈ। ਜੇਕਰ ਤੁਹਾਡੇ ਮਨ ਵਿੱਚ ਸ਼ਰਧਾ ਹੋਵੇ, ਭਾਵਨਾ ਹੋਵੇ, ਤਾਂ ਗੁਰੂ ਮਹਾਰਾਜ ਜੀ ਤੁਹਾਡੀ ਜ਼ਰੂਰ ਸੁਣਦੇ ਨੇ। ਇਹੀ ਇੱਕ ਵਜ੍ਹਾ ਹੈ ਕਿ ਪੁੱਤਰ ਦੀ ਦਾਤ ਦੀ ਬਖਸ਼ ਪੂਰੀ ਹੋਣ ਤੇ ਹਰ ਇੱਕ ਮਿੱਸੇ ਪ੍ਰਸ਼ਾਦੇ ਦਾ ਪ੍ਰਸ਼ਾਦ ਗੁਰਦੁਆਰਾ ਸਾਹਿਬ ਚੜਾਉਂਦੇ ਨੇ। ਅਤੇ ਹੁਣ ਗੱਲ ਕਰਦੇ ਹਾਂ ਕਿ ਮਿੱਸਾ ਪ੍ਰਸ਼ਾਦਾ ਕਿਵੇਂ ਤਿਆਰ ਕਰਨਾ ਹੈ ਅਤੇ ਕਿਵੇਂ ਗੁਰਦੁਆਰਾ ਸਾਹਿਬ ਚੜਾਉਣਾ ਹੈ। ਸੰਗਤ ਜੀ, ਜੋ ਸੰਗਤ ਗੁਰਦੁਆਰਾ ਸਾਹਿਬ ਤੋਂ ਜਾਂ ਕੱਥੂ ਨੰਗਲ ਤੋਂ ਕਾਫੀ ਦੂਰ ਰਹਿੰਦੇ ਹਨ, ਘਰ ਤੋਂ ਪ੍ਰਸ਼ਾਦਾ ਬਣਾ ਕੇ ਨਹੀਂ ਆ ਸਕਦੇ, ਉਹ ਪ੍ਰਸ਼ਾਦੇ ਦੀ ਸਾਰੀ ਸਮੱਗਰੀ ਆਪਣੇ ਨਾਲ ਗੁਰਦੁਆਰਾ ਸਾਹਿਬ ਲੈ ਜਾ ਸਕਦੇ ਨੇ ਅਤੇ ਉੱਥੇ ਜਾ ਕੇ ਪ੍ਰਸ਼ਾਦਾ ਬਣਾ ਕੇ ਗੁਰਦੁਆਰੇ ਚੜ੍ਹਾ ਸਕਦੇ ਨੇ। ਉੱਥੇ ਜਦ ਤੁਸੀਂ ਸਮੱਗਰੀ ਲੈ ਕੇ ਜਾਂਦੇ ਹੋ ਤਾਂ ਉੱਥੇ ਜੋ ਸੇਵਾਦਾਰ ਸੇਵਾ ਕਰ ਰਹੇ ਹੁੰਦੇ ਨੇ, ਲੰਗਰ ਹਾਲ ਵਿੱਚ ਸੇਵਾ ਕਰ ਰਹੇ ਹੁੰਦੇ ਨੇ, ਤਾਂ ਉਹ ਤੁਹਾਡੀ ਹੈਲਪ ਵੀ ਪੂਰੀ ਕਰਦੇ ਨੇ, ਤੁਹਾਨੂੰ ਮਿੱਸੇ ਪ੍ਰਸ਼ਾਦੇ ਬਣਾਉਣ ਵਿੱਚ ਪੂਰੀ ਹੈਲਪ ਦਿੰਦੇ ਨੇ। ਇਸ ਤਰ੍ਹਾਂ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਵੀ ਪ੍ਰਸ਼ਾਦਾ ਬਣਾ ਸਕਦੇ ਹੋ। ਪਰ ਜੇਕਰ ਤੁਸੀਂ ਘਰ ਵਿੱਚ ਬਣਾਉਣਾ ਹੈ ਤਾਂ ਉਸ ਦੀ ਵਿਧੀ ਵੀ ਜਾਣਨੀ ਜ਼ਰੂਰੀ ਹੈ। ਮਿੱਸੇ ਪ੍ਰਸ਼ਾਦੇ ਦਾ ਆਟਾ ਤਿਆਰ ਕਰਨ ਲਈ ਉਸ ਵਿੱਚ ਪਿਆਜ਼ ਕੱਟ ਕੇ ਪਾਉਣਾ ਹੁੰਦਾ ਹੈ, ਮਿਰਚ ਪਾਉਣੀ ਹੁੰਦੀ ਹੈ, ਵੇਸਣ ਪਾਉਣਾ ਹੁੰਦਾ ਹੈ ਤੇ ਨਾਲ ਆਟਾ ਵੀ ਪਾਉਣਾ ਹੁੰਦਾ ਹੈ। ਉਸ ਤੋਂ ਬਾਅਦ ਤੁਸੀਂ ਸਵਾਦ ਅਨੁਸਾਰ ਉਸ ਵਿੱਚ ਨਮਕ ਪਾ ਸਕਦੇ ਹੋ, ਨਾਲ ਹੀ ਅਨਾਰਦਾਨਾ ਵੀ ਪਾਉਣਾ ਜ਼ਰੂਰੀ ਹੈ ਅਤੇ ਲਾਸਟ ਵਿੱਚ ਤੁਸੀਂ ਦੇਸੀ ਘਿਓ ਵੀ ਆਟੇ ਵਿੱਚ ਜ਼ਰੂਰ ਰਲਾਉਣਾ ਹੈ। ਇਵੇਂ ਕਰਕੇ ਤੁਸੀਂ ਆਟੇ ਨੂੰ ਗੁੰਦ ਲੈਣਾ ਹੈ। ਗੁੰਦਣ ਤੋਂ ਬਾਅਦ ਤੁਸੀਂ ਉਸ ਦਾ ਪ੍ਰਸ਼ਾਦਾ ਤਿਆਰ ਕਰ ਲੈਣਾ ਹੈ ਤੇ ਪ੍ਰਸ਼ਾਦਾ ਜਦ ਤੁਸੀਂ ਤਿਆਰ ਕਰਨਾ ਹੈ ਤਾਂ ਪ੍ਰਸ਼ਾਦੇ ਦੇ ਦੋਨੋਂ ਸਾਈਡ ਤੇ ਹੀ ਦੇਸੀ ਘਿਓ ਲਗਾਉਣਾ ਹੈ। ਪ੍ਰਸ਼ਾਦਾ ਤਿਆਰ ਕਰਨ ਤੋਂ ਬਾਅਦ ਤੁਸੀਂ ਇੱਕ ਸੁੱਚੀ ਟੋਕਰੀ ਲੈਣੀ ਹੈ, ਉਸ ਵਿੱਚ ਇੱਕ ਸੁੱਚਾ ਰੁਮਾਲਾ ਸਾਹਿਬ ਵਿਛਾਉਣਾ ਹੈ ਤੇ ਰੁਮਾਲਾ ਸਾਹਿਬ ਵਿਛਾ ਕੇ ਪ੍ਰਸ਼ਾਦੇ ਨੂੰ ਉਸ ਵਿੱਚ ਕਵਰ ਕਰ ਲੈਣਾ ਹੈ। ਤਾਂ ਇਵੇਂ ਤੁਸੀਂ ਪ੍ਰਸ਼ਾਦਾ ਬਣਾ ਕੇ ਗੁਰਦੁਆਰਾ ਸਾਹਿਬ ਲੈ ਜਾ ਸਕਦੇ ਹੋ। ਤੇ ਗੁਰਦੁਆਰਾ ਸਾਹਿਬ ਜਦ ਤੁਸੀਂ ਜਾਣਾ ਹੈ, ਮਾਂ ਦੇ ਸਿਰ ਉੱਤੇ ਪ੍ਰਸ਼ਾਦੇ ਦੀ ਟੋਕਰੀ ਹੋਣੀ ਚਾਹੀਦੀ ਹੈ। ਉਹ ਪ੍ਰਸ਼ਾਦੇ ਦੀ ਟੋਕਰੀ ਉਵੇਂ ਹੀ ਚੁੱਕ ਕੇ ਲੈ ਜਾਵੇ ਜਿਵੇਂ ਕਿ ਮਾਤਾ ਗੰਗਾ ਜੀ ਲੈ ਕੇ ਗਏ ਸਨ। ਤਾਂ ਜਦ ਤੁਸੀਂ ਗੁਰਦੁਆਰਾ ਸਾਹਿਬ ਪ੍ਰਸ਼ਾਦੇ ਦੀ ਟੋਕਰੀ ਲੈ ਕੇ ਜਾਂਦੇ ਹੋ ਤਾਂ ਉੱਥੇ ਜਿਸ ਜਗ੍ਹਾ ਤੇ ਸੇਵਾਦਾਰ ਪ੍ਰਸ਼ਾਦ ਨੂੰ ਭੋਗ ਲਾਉਂਦੇ ਹਨ, ਉੱਥੇ ਤੁਸੀਂ ਪ੍ਰਸ਼ਾਦਾ ਵੀ ਭੋਗ ਲਵਾਉਣਾ ਹੈ। ਤਾਂ ਭੋਗ ਲਵਾਉਣ ਤੋਂ ਬਾਅਦ ਸੇਵਾਦਾਰ ਤੁਹਾਡੇ ਹੱਥ ਵਿੱਚ, ਯਾਨੀ ਕਿ ਮਾਂ ਪਿਓ ਦੇ ਹੱਥ ਵਿੱਚ ਦੋ ਦੋ ਪ੍ਰਸ਼ਾਦੇ ਦਿੰਦੇ ਨੇ ਤੇ ਨਾਲ ਇੱਕ ਸੁੱਕਾ ਪਿਆਜ਼ ਵੀ ਦਿੰਦੇ ਨੇ, ਜੋ ਕਿ ਮਾਂ ਪਿਓ ਦੋਨਾਂ ਨੇ ਹੀ ਖਾਣਾ ਹੁੰਦਾ ਹੈ। ਤਾਂ ਇਹ ਹੈ ਸੰਗਤ ਜੀ ਇੱਕ ਸਿੰਪਲ ਜਿਹੀ ਵਿਧੀ ਜੋ ਤੁਸੀਂ ਪੁੱਤਰ ਦੀ ਦਾਤ ਪੂਰੀ ਹੋਣ ਤੇ ਗੁਰਦੁਆਰਾ ਸਾਹਿਬ ਕਰਨੀ ਹੈ। ਤਾਂ ਸੰਗਤ ਜੀ, ਜਿਨ੍ਹਾਂ ਨੂੰ ਹੱਲੇ ਤੱਕ ਬਾਬਾ ਬੁੱਢਾ ਸਾਹਿਬ ਜੀ ਦੀ ਇਸ ਬਖਸ਼ਿਸ਼ ਦਾ ਨਹੀਂ ਪਤਾ, ਉਹ ਲੋਕ ਇਸ ਵਿਧੀ ਅਨੁਸਾਰ ਆਪਣੀ ਦਾਤ ਮੰਗ ਸਕਦੇ ਨੇ, ਪੂਰੀ ਕਰਵਾ ਸਕਦੇ ਨੇ। ਤਾਂ ਇਸ ਵੀਡੀਓ ਨੂੰ ਸੰਗਤ ਜੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ ਜੀ, ਤਾਂ ਜੋ ਜਿਨ੍ਹਾਂ ਲੋਕਾਂ ਨੂੰ ਹੱਲੇ ਤੱਕ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰੇ ਦਾ ਨਹੀਂ ਪਤਾ, ਉਹ ਵੀ ਪਤਾ ਚੱਲ ਜਾਵੇ। ਸੋ ਸੰਗਤ ਜੀ, ਜਿਨ੍ਹਾਂ ਘਰ ਵੀ ਹੱਲੇ ਤੱਕ ਪੁੱਤਰ ਦੀ ਬਖਸ਼ਿਸ਼ ਨਹੀਂ ਹੋਈ, ਪੁੱਤਰ ਦੀ ਦਾਤ ਨਹੀਂ ਮਿਲੀ, ਤਾਂ ਉਹ ਲੋਕ ਇੱਕ ਵਾਰ ਗੁਰਦੁਆਰਾ ਸਾਹਿਬ ਜਾਣ, ਅਰਦਾਸ ਬੇਨਤੀ ਕਰਨ। ਅਰਦਾਸ ਬੇਨਤੀ ਕਰਨਗੇ ਤਾਂ ਵਾਹਿਗੁਰੂ ਉਹਨਾਂ ਦੀ ਝੋਲੀ ਜ਼ਰੂਰ ਭਰਨਗੇ।